ਆਪਣੇ ਗੁਆਂਢੀ ਵੱਲੋਂ ਮਾੜੇ ਵਤੀਰੇ ਤੋਂ ਪਰੇਸ਼ਾਨ ਔਰਤ ਨੂੰ ਆਖਿਰਕਾਰ ਸਿਵਲ ਰੈਜ਼ੋਲੂਸ਼ਨ ਟ੍ਰਾਈਬਿਊਨਲ ਵੱਲੋਂ ਇਨਸਾਫ ਮਿਲਿਆ। B C condo owner Praveen Dhillon ਨੇ ਅਗਸਤ ਦੋ ਹਜ਼ਾਰ ਬਾਈ ਵਿੱਚ ਚਾਰ ਸੌ ਇੱਕ ਨੰਬਰ ਕੌਂਡੋ ਖਰੀਦਿਆ, ਪਰ ਸਮੱਸਿਆ ਉਦੋਂ ਆਈ ਜਦੋਂ ਨਾਲ ਦੀ ਚਾਰ ਸੌ ਦੋ ਯੂਨਿਟ ਵਿੱਚ ਰਹਿੰਦੀ ਕਿਰਾਏਦਾਰ ਜੋਰਡਾਨਾ ਆਈਜ਼ਨਬਰਗ ਨੇ ਰੌਲੇ ਰੱਪੇ, ਸਮੋਕਿੰਗ ਓਡਰ ਅਤੇ ਹੋਰ ਕਈ ਮਾੜੀਆਂ ਹਰਕਤਾਂ ਨਾਲ ਢਿੱਲੋਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਢਿੱਲੋਂ ਦੇ ਦਾਅਵਿਆਂ ਮੁਤਾਬਿਕ ਆਈਜ਼ਨਬਰਗ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰਦੀ ਸੀ, ਕੰਧਾਂ ਤੇ ਦਰਵਾਜ਼ਿਆਂ ਨੂੰ ਜ਼ੋਰ ਨਾਲ ਭੰਨਦੀ ਸੀ ਅਤੇ ਕਈ ਵਾਰ ਆਪਣੇ ਘਰ ਤੋਂ ਢਿੱਲੋਂ ਦੀ ਯੂਨਿਟ ਵੱਲ ਨਜ਼ਰ ਰੱਖਦੀ ਅਤੇ ਬਿਨਾਂ ਇਜਾਜ਼ਤ ਤੋਂ ਉਸ ਦੀ ਵੀਡੀਓ ਵੀ ਬਣਾਉਂਦੀ ਸੀ। ਜਿਸ ਕੌਂਡੋ ਵਿੱਚ ਆਈਜ਼ਨਬਰਗ ਰਹਿੰਦੀ ਸੀ, ਉਸ ਦੇ ਮਾਲਕ ਟਰੋਏ ਐਲਨ ਹੇਲ ਨੂੰ ਢਿੱਲੋਂ ਨੇ ਕਈ ਵਾਰ ਬੇਨਤੀ ਕੀਤੀ ਕਿ ਆਈਜ਼ਨਬਰਗ ਨੂੰ ਸਮਝਾਇਆ ਜਾਵੇ ਜਾਂ ਫਿਰ ਉੱਥੋਂ ਕੱਢ ਦਿੱਤਾ ਜਾਵੇ, ਪਰ ਹੇਲ ਮੁਤਾਬਿਕ ਉਹ ਅਜਿਹਾ ਕਰਨ ਵਿੱਚ ਸਮਰੱਥ ਨਹੀਂ। ਇਹ ਘਟਨਾਵਾਂ ਤਕਰੀਬਨ ਇੱਕ ਸਾਲ ਤੱਕ ਚੱਲਦੀਆਂ ਰਹੀਆਂ, ਜਿਸ ਤੋਂ ਬਾਅਦ ਪ੍ਰਵੀਨ ਨੇ ਮਾਨਸਿਕ ਪਰੇਸ਼ਾਨੀ ਅਤੇ ਡਰ ਦੇ ਮਾਹੌਲ ਦਾ ਹਵਾਲਾ ਦਿੰਦਿਆਂ ਟ੍ਰਾਈਬਿਊਨਲ ਵਿੱਚ ਕੌਂਡੋ ਮਾਲਕ ਅਤੇ ਕਿਰਾਏਦਾਰ ਤੋਂ ਹਰਜਾਨੇ ਵਜੋਂ ਪੰਜ ਹਜ਼ਾਰ ਡਾਲਰ ਦੀ ਮੰਗ ਕੀਤੀ। ਹਾਲਾਂਕਿ ਟ੍ਰਾਈਬਿਊਨਲ ਨੇ ਕੌਂਡੋ ਓਨਰ ਖਿਲਾਫ ਦਾਅਵਿਆਂ ਨੂੰ ਖਾਰਿਜ ਕਰ ਦਿੱਤਾ, ਇਹ ਕਹਿੰਦਿਆਂ ਕਿ ਉਸਨੇ ਪੀੜਤ ਨੂੰ ਪਰੇਸ਼ਾਨ ਨਹੀਂ ਕੀਤਾ ਸੀ, ਪਰ ਆਈਜ਼ਨਬਰਗ ਖਿਲਾਫ ਦੋਸ਼ਾਂ ਨੂੰ ਗੰਭੀਰਤਾ ਨਾਲ ਲਿਆ, ਕਿਉਂਕਿ ਢਿੱਲੋਂ ਕੋਲ ਆਪਣੇ ਦਾਅਵਿਆਂ ਅਤੇ ਸਬੂਤਾਂ ਦਾ ਸਮਰਥਨ ਕਰਨ ਲਈ ਚਸ਼ਮਦੀਦਾਂ ਦੇ ਬਿਆਨ ਅਤੇ ਬਿਲਡਿੰਗ ਸਟ੍ਰਾਟਾ ਨੂੰ ਕੀਤੀ ਗਈ ਲਿਖਿਤ ਸ਼ਿਕਾਇਤ ਸੀ। ਦੂਜੇ ਪਾਸੇ ਆਈਜ਼ਨਬਰਗ ਨੇ ਆਪਣੀ ਸਫਾਈ ਵਿੱਚ ਕੋਈ ਸਬੂਤ ਪੇਸ਼ ਨਹੀਂ ਕੀਤਾ। ਹਾਲਾਂਕਿ ਢਿੱਲੋਂ ਨੂੰ ਕੇਸ ਮੁਤਾਬਿਕ ਪੰਜ ਹਜ਼ਾਰ ਡਾਲਰ ਤਾਂ ਨਹੀਂ ਮਿਲੇ, ਪਰ ਟ੍ਰਾਈਬਿਊਨਲ ਨੇ ਢਿੱਲੋਂ ਦੀ ਇਸ ਪਰੇਸ਼ਾਨੀ ਲਈ ਆਈਜ਼ਨਬਰਗ ਨੂੰ ਪੱਚੀ ਸੌ ਡਾਲਰ ਜੁਰਮਾਨਾ ਅਤੇ ਟ੍ਰਾਈਬਿਊਨਲ ਫੀਸ ਅਦਾ ਕਰਨ ਦੇ ਹੁਕਮ ਦਿੱਤੇ ਨੇ। ਰੈਡ ਐਫ ਐਮ ਲਈ ਮੈਂ ਹਾਂ Parmeet Kamra.